ਲਓ ਜੀ, 6:30 ਦਾ ਟਾਈਮ ਹੋ ਚੁੱਕਿਆ ਸੁਬਾਹ ਦੇ ਤੇ ਆਏ ਆ ਪੂਦਨਾ ਵੱਢਣ ਵਾਸਤੇ। ਆਖਰੀ ਜਿਹੜਾ ਨਾ ਥਾਂ ਜਿਹੜਾ ਵੱਢਣ ਵਾਲਾ ਸੀਗਾ ਪੂਦਨਾ, ਉਹ ਰਹਿ ਗਿਆ। ਉਹ ਅੱਜ ਵੱਢ ਕੇ ਤੇ ਕੰਮ ਨਿਬੇੜ ਦੇਣਾ, ਫਿਰ ਲੱਦ ਲੁੱਦ ਕੇ ਕੱਲ੍ਹ ਤੱਕ, ਸਵੇਰੇ ਤੱਕ ਲੱਦਦੀ ਹੈ ਜੀ ਸ਼ਾਮ ਨੂੰ, ਤੇ ਲੱਦ ਕੇ ਨਿਬੇੜ ਦੇਣਾ। ਤੇ ਆਹ ਵਿੱਚ ਹੈਗਾ ਝਾੜੀਆਂ ਜਿਹੀਆਂ ਦੇ ਦੋ ਤਿੰਨ ਕਿਆਰੇ ਇੱਧਰ ਸੀਗੇ ਨਿੱਕੇ ਨਿੱਕੇ। ਬਸ ਇੱਥੇ ਜੰਗਲ ਹੀ ਜੰਗਲ ਹੀ ਬਣਿਆ ਪਿਆ। ਇੱਥੇ ਦੋ ਤਿੰਨ ਕਿਆਰੇ ਸੀ, ਜਿਵੇਂ ਆਹ ਪਪੂਲਰ ਤੋਂ ਆ ਇੱਥੋਂ ਤੱਕ ਇੱਕ, ਦੋ, ਤਿੰਨ, ਇੱਦਾਂ ਕਰਕੇ। ਤੇ ਉਸ ਤੋਂ ਬਾਅਦ ਇੱਧਰ ਸੀਗਾ ਬਾਹਰ। ਕੱਲ੍ਹ ਅਸੀਂ ਲੱਗੇ ਸੀ ਸ਼ਾਮ ਨੂੰ 4:30 ਵਜੇ ਤੇ ਕੰਮ ਕਾਫੀ ਖਿੱਚਤਾ ਸੀ। ਇੱਥੇ ਦਿਖਾਉਂਦਾ ਮੈਂ। ਹਾਂ, ਰਹਿ ਗਿਆ, ਆਹ ਦੋ ਕਿਆਰੇ ਆ, ਆਹ ਦੋ ਕਿਆਰੇ ਆ, ਆਹ ਇੱਥੋਂ ਲੈ ਕੇ ਇੱਥੋਂ ਤੱਕ ਆਹ ਇੰਨਾ ਕੁ ਰਹਿ ਗਿਆ। ਘੱਟੋ ਘੱਟ ਘੰਟਾ ਡੇਢ ਸਾਡਾ ਲੱਗੂ ਇੱਥੇ। ਹੁਣ ਆਏ ਆ ਵੱਢਣ ਤੇ ਫਿਰ ਸ਼ਾਮ ਨੂੰ ਦੇਖਦੇ ਆ, ਲੱਦਦੇ ਆ ਜਾਂ ਕੱਲ੍ਹ ਸਵੇਰ ਤੱਕ ਸੁੱਕਦਾ, ਫਿਰ ਲੱਦ ਕੇ ਤੇ ਕੰਮ ਫਾਈਨਲ ਹੋ ਜਾਣਾ ਆਪਣਾ। ਪੂਦਨੇ ਨਾਲ ਜਾਣਾ ਨਿੱਬੜ ਕੰਮ। ਤੇ ਮੈਂ ਆ ਗਿਆ ਥੋੜ੍ਹਾ ਟਾਈਮ ਨਾਲ ਤੇ ਬੰਦੇ ਆਉਂਦੇ ਆ ਮਗਰ। ਪਹਿਲੇ ਦਿਨ ਤਾਂ ਜਦੋਂ ਪਹਿਲਾਂ ਪਹਿਲਾਂ ਸ਼ੁਰੂਆਤ ਕੀਤੀ ਸੀ, ਅੱਠ ਬੰਦੇ ਸੀ, ਫਿਰ ਅੱਠ ਤੋਂ ਰਹਿ ਗਏ ਸੱਤ, ਛੇ, ਫਿਰ ਕਦੇ ਪੰਜ, ਕਦੇ ਛੇ, ਫਿਰ ਇੱਦਾਂ। ਫਿਰ ਕੱਲ੍ਹ ਅਸੀਂ ਚਾਰ ਜਣੇ ਰਹਿ ਗਏ ਤੇ ਅੱਜ ਰਹਿ ਗਏ ਅਸੀਂ ਤਿੰਨ ਹੀ, ਕਿਉਂਕਿ ਇੱਕ ਪਾਰਟੀ ਮੈਂਬਰ ਜਿਹੜਾ ਉਹ ਚਲਾ ਗਿਆ ਸੀ ਲਸਣ ਵੇਚਣ ਵਾਸਤੇ ਜਲੰਧਰ ਨੂੰ। ਤੇ ਅੱਜ ਰਹਿ ਗਏ ਅਸੀਂ ਤਿੰਨ। ਤਿੰਨਾਂ ਵਿੱਚੋਂ ਹੁਣ ਅੱਜ ਲੱਗਾਂਗੇ। ਹੁਣ ਮੈਂ ਆ ਗਿਆ ਇੱਕ ਤੇ ਦੋ ਮਗਰ ਆਉਣਗੇ ਦਾਤੀਆਂ ਦੂਤੀਆਂ ਲੈ ਕੇ, ਤੇ ਫਿਰ ਇਹਨੂੰ ਵੱਢਦੇ ਹਾਂ, ਕਰਦੇ ਹਾਂ ਇਹਦਾ ਫਾਈਨਲ, ਕਿਉਂਕਿ ਇਹ ਹੈਗਾ ਸੀ ਪਾਰਟੀ ਮੈਂਬਰ ਦਾ। ਵੈਸੇ ਤਾਂ ਛੱਡ ਵੀ ਸਕਦੇ ਸੀ, ਪਰ ਹੁਣ ਛੱਡਿਆ ਨਹੀਂ ਜਾਣਾ, ਕਿਉਂਕਿ ਪਾਰਟੀ ਮੈਂਬਰ ਜਿਹੜੇ ਅਸੀਂ ਪੂਦਨਾ ਵੱਢਦੇ ਹਾਂ, ਉਹਨਾਂ ਚੋਂ ਹੀ ਇੱਕ ਜਣੇ ਦਾ ਪੂਦਨਾ ਹੈਗਾ ਇਹ। ਇਹ ਵੱਢ ਕੇ ਕੰਮ ਨਿਬੜਨਾ, ਫਿਰ ਉਸ ਤੋਂ ਬਾਅਦ ਆਪਦਾ ਹੋਰ ਕਿਤੇ ਕੰਮ ਕੁਮ ਲੱਗ ਜਾਵਾਂਗੇ, ਠੀਕ ਹੈ। ਬਾਕੀ ਆਹ ਜਿਹੜੀ ਜੰਗਲਾਤ ਜੀ ਨਾ, ਇੱਥੇ ਤਾਂ ਡਰ ਲੱਗਦਾ। ਹਜੇ ਆਹ ਵੀ ਖੜਾ ਯਾਰ ਕਿਆਰੀ ਜੀ, ਆਹ ਇੰਨੀ ਕੁ ਆ, ਆਹ ਖੜੀ ਆ। ਚਲੋ ਕੋਈ ਨਹੀਂ, ਇਹ ਤਾਂ ਕਿੰਨਾ ਕੁ ਟਾਈਮ ਲੱਗਣਾ, ਉਹ ਵੱਢ ਕੇ ਇਹ ਵੀ ਨਿਬੇੜ ਦਿਆਂਗੇ। ਲੈ ਵੀ ਪੂਦਨਾ ਪੂਦਨਾ ਵੱਢ ਕੇ ਅਸੀਂ ਆ ਗਏ ਸੀ ਤੇ ਹੁਣ ਹੋ ਗਿਆ ਮੌਸਮ ਬੱਦਲ ਬੱਦਲ ਹੋ ਗਿਆ। ਆ ਵੇਖੋ, ਸੂਰਜ ਨੂੰ ਲੁਕੋ ਲਿਆ ਬੱਦਲਾਂ ਨੇ। ਤੇ ਮੈਂ ਹੁਣ ਬਣਾਉਣ ਲੱਗਿਆ ਚਾਹ, ਤੇ ਬਾਅਦ ਚ ਹਵਾ ਹੁਵਾ ਆ ਗਈ ਤੇ ਫਿਰ ਚਾਹ ਦਾ ਹੋਣਾ ਕੰਮ ਔਖਾ ਬਣਾਉਣ ਦਾ। ਇਸ ਕਰਕੇ ਆਪਾਂ ਬਣਾ ਲਈਏ ਚਾਹ, ਕਿਉਂਕਿ ਟਾਈਮ ਵੀ ਹੋ ਚੁੱਕਿਆ ਵਾ ਚਾਹ ਦਾ, ਘੱਟੋ ਘੱਟ 2:30 ਵੱਜ ਚੁੱਕੇ ਆ। ਤੇ ਪੂਦਨੇ ਦਾ ਆਪਣਾ ਕਿਆ ਕੰਮ ਨਿਬੜ ਸਾਰਾ, ਠੀਕ ਹੈ ਜੀ। ਪੂਦਨੇ ਦਾ ਨਿਬੇੜ ਲਿਆ ਸੀ ਕੰਮ। ਹਾਂ, 2:30 ਵੱਜ ਚੁੱਕੇ ਆ, 25 ਮਿੰਟ ਹੋ ਗਏ ਪੂਰੇ।
ਵਧੀਆ ਮੌਸਮ ਬਣ ਗਿਆ, ਵਧੀਆ ਠੰਡਾ ਠੰਡਾ। ਠੰਡਾ ਤਾਂ ਨਹੀਂ ਹੋਇਆ, ਮਤਲਬ ਇੱਕ ਵਾਰੀ ਰੁਕਿਆ। ਹੈਂ, ਕਣੀਆਂ ਵੀ ਡਿੱਗਣ ਲੱਗ ਗਈਆਂ, ਕਣੀਆਂ ਡਿੱਗਣ ਲੱਗ ਗਈਆਂ। ਲਓ ਜੀ, ਕੋਈ ਕੋਈ ਕਣੀ ਡਿੱਗਣ ਲੱਗ ਗਈ, ਮੈਨੂੰ ਐਂ ਦਰਵਾਜ਼ੇ ਦੇ ਵਿੱਚੋਂ ਦਿਸੀ ਹੈ। ਇਹਨੂੰ ਖਿੱਚ ਲਈਏ ਪਹਿਲਾਂ। ਇੱਥੇ ਇਹਨੂੰ ਥੋੜ੍ਹਾ ਪਿੱਛੇ ਕਰ ਦਿੰਦੇ। ਅੱਜ ਬਣੂਗੀ ਭਿੰਡੀ। ਲਓ ਜੀ, ਨਿੱਕੀ ਨਿੱਕੀ ਕਣੀ ਡਿੱਗਣ ਲੱਗ ਗਈ ਹੈ। ਡਿੱਗਦੀ ਮੋਟੀ ਮੋਟੀ ਡਿੱਗਦੀ ਹੈ, ਪਰ ਡਿੱਗਦੀ ਕਿਤੇ ਵਿਰਲੀ ਵਿਰਲੀ ਹੈ। ਇੱਥੇ ਹੀ ਬਣਿਆ ਹੋਇਆ ਹੋਵੇ, ਬਸ ਉਹੀ ਆ। ਇੱਧਰ ਨੂੰ ਜ਼ਿਆਦਾ, ਇੱਧਰ ਨੂੰ। ਇੱਕ ਮਿੰਟ, ਮੈਂ ਨਾ ਚਾਹ ਬਣਾ ਲਵਾਂ, ਫਿਰ ਚੱਲਦੇ ਹਾਂ ਕੋਠੇ ਦੇ ਉੱਤੇ, ਉਹੀ ਚੀਜ਼ ਵੇਖਦੇ ਹਾਂ ਉਦੋਂ ਵਾਲੀ ਫੇਰ। ਇਹ ਧੁੱਪ ਦੇ ਵਿੱਚ ਮੀਂਹ ਪਈ ਜਾਂਦਾ। ਇੱਧਰ ਆਪਣੀ ਬਾਲਟੀ ਪਾਣੀ ਦੀ ਭਰ ਰਹੀ ਹੈ।